ਗੁਰੂਘਰ ਜਾ ਕੇ ਇਸ ਜਗਹਾ ਤੇ ਦੀਵਾ ਜਗਾਉਣ ਦੇ ਨਾਲ ਧਨ ਦੀ ਪ੍ਰਾਪਤੀ ਹੁੰਦੀ ਹੈ, ਖਜਾਨੇ ਮਾਇਆ ਨਾਲ ਭਰ ਜਾਂਦੇ ਨੇ। ਵੱਡੇ ਸੰਤਾਂ ਨੇ ਦੱਸਿਆ ਸੀ ਮੈਨੂੰ ਗੁਪਤ ਭੇਦ। The Gyan TV channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਅਰਜ਼ ਕਰਦਾ, ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪਾਂ ਵੇਖਦੇ ਹਾਂ ਵੀ ਦੀਵਾਲੀ ਨੂੰ ਗੁਰੂ ਘਰਾਂ ਦੇ ਵਿੱਚ ਜਗਾਵਾਂ ਤੇ ਜਿਹੜੇ ਨੇ ਉਹ ਦੀਵੇ ਲੱਗਦੇ ਨੇ। ਕਈ ਨਿਸ਼ਾਨ ਸਾਹਿਬ ਤੇ ਲਾਉਂਦੇ ਨੇ, ਕਈ ਦਰਬਾਰ ਸਾਹਿਬ ਤੋਂ ਬਾਹਰ ਗੁਰੂ ਘਰਾਂ ਦੇ ਵਿੱਚ ਫਰਸ਼ ਤੇ ਦੀਵੇ ਲਾਉਂਦੇ ਨੇ ਜਾਂ ਫਿਰ ਮੋਮਬੱਤੀਆਂ ਲਾਉਂਦੇ ਨੇ। ਤੇ ਕਈਆਂ ਨੂੰ ਤੇ ਹਟਾਈ ਦਾ ਵੀ ਭਾਈ ਇੱਥੇ ਨਾ ਲਾਓ, ਨਹੀਂ ਸਾਡੀ ਤੇ ਸ਼ਰਧਾ ਹੀ ਬਹੁਤ ਹੈ, ਕਈ ਤੇ ਔਖੇ ਭਾਰੇ ਹੋ ਜਾਂਦੇ ਨੇ। ਹੁਣ ਨਿਸ਼ਾਨ ਸਾਹਿਬ ਦੇ ਥੜੇ ਤੇ ਆਪਾਂ ਮੋਮਬੱਤੀਆਂ ਲਾਵਾਂਗੇ, ਦੀਵੇ ਲਾਵਾਂਗੇ, ਜਦ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਮੋਮਬੱਤੀਆਂ ਦੀਵੇ ਲਾਉਣ ਵਾਲਿਆ ਯਾਦ ਰੱਖ, ਕਹਿੰਦੇ ਜੇ ਚਾਨਣਾ ਕਰਨਾ ਹੀ ਆ ਤਾਂ ਆਪਣੇ ਹਿਰਦੇ ਰੂਪ ਘਰ ਦੇ ਵਿੱਚ ਚਾਨਣਾ ਕਰ, ਉਹ ਚਾਨਣਾ ਸ਼ਬਦ ਦੇ ਨਾਲ ਹੋਏਗਾ। ਪਾਤਸ਼ਾਹ ਕਹਿੰਦੇ ਗੁਰਬਾਣੀ ਇਸ ਜੱਗ ਮਹਿ ਚਾਨਣ ਕਰਮ ਵਸੈ ਮਨ ਆਏ। ਪਾਤਸ਼ਾਹ ਕਹਿੰਦੇ ਗੁਰਬਾਣੀ ਦੇ ਜ਼ਰੀਏ ਹੀ ਅੰਦਰ ਚਾਨਣ ਹੋ ਸਕਦਾ ਹੈ, ਮੁਨਾਰਾ ਹੋ ਸਕਦਾ ਹੈ, ਕਹਿੰਦੇ ਉਸ ਤੋਂ ਬਿਨਾਂ ਕੁਝ ਵੀ ਨਹੀਂ ਹੋ ਸਕਦਾ। ਸਿੱਖਾ ਕਹਿੰਦੇ ਇਸ ਗੱਲ ਨੂੰ ਯਾਦ ਰੱਖੀਂ। ਗੁਰਮੁਖ ਪਿਆਰਿਓ, ਪਾਤਸ਼ਾਹ ਜੀ ਨੇ ਸਾਰੀ ਗੱਲ ਹੀ ਕਰ ਦਿੱਤੀ ਨਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਸਾਰੀ ਗੱਲ ਨਿਬੇੜ ਦਿੱਤੀ। ਸੋ ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਜਿਹੜਾ ਉਹ ਜ਼ਰੂਰ ਦਿਵਾਵਾਂ। ਗੁਰਮੁਖ ਪਿਆਰਿਓ, ਇਸ ਚੀਜ਼ ਨੂੰ ਸਮਝਣ ਦਾ ਥੋੜ੍ਹਾ ਜਿਹਾ ਯਤਨ ਕਰਿਓ, ਥੋੜ੍ਹਾ ਜਿਹਾ ਵਿਚਾਰਨ ਦਾ ਯਤਨ ਕਰਿਓ ਪਿਆਰਿਓ। ਮੇਰੇ ਪਾਤਸ਼ਾਹ ਜੀ ਪਤਾ ਕੀ ਕਹਿੰਦੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਪਤਾ ਕੀ ਕਹਿੰਦੇ? ਕਹਿੰਦੇ ਸਿੱਖੋ ਇੱਕ ਗੱਲ ਯਾਦ ਰੱਖਿਓ, ਇੱਕ ਚੀਜ਼ ਨੂੰ ਜ਼ਰੂਰ ਵਿਚਾਰਨ ਦਾ ਯਤਨ ਕਰਿਓ ਪਿਆਰਿਓ। ਕਹਿੰਦੇ ਉਹ ਯਤਨ ਪਤਾ ਕਿਹੜਾ? ਉਹ ਯਤਨ ਪਤਾ ਕਿਹੜਾ? ਕਹਿੰਦੇ ਸਿੱਖੋ ਵੀ ਜੇਕਰ ਤੁਸੀਂ ਦੀਵਾ ਜਗਾਉਣਾ ਹੀ ਹੈ, ਕਹਿੰਦੇ ਅੰਦਰ ਜਗਾਓ, ਪ੍ਰਚਾਰ ਕਰੋ ਵੀ ਜਿਹੜੇ ਲੋਕਾਂ ਦੇ ਮਨ ਬੁਝ ਗਏ ਉਹਨਾਂ ਦੇ ਮਨ ਰੌਸ਼ਨ ਹੋ ਸਕਣ ਸ਼ਬਦ ਦੇ ਨਾਲ। ਐਸੇ ਉਪਰਾਲੇ ਕਰੋ, ਐਸੇ ਤੁਸੀਂ ਪਿੰਡਾਂ ਦੇ ਵਿੱਚ ਸਮਾਗਮ ਕਰੋ ਜਿਹੜੇ ਸਮਾਗਮਾਂ ਦੇ ਵਿੱਚ ਲੋਕ ਆਉਣ ਤੇ ਤੁਹਾਡਾ ਸਮਾਗਮ ਸੁਣਨ, ਗੁਰਮਤਿ ਵਿਚਾਰਾਂ ਹੋਣ ਤੇ ਲੋਕਾਂ ਦੇ ਬੁਝੇ ਹੋਏ ਮਨ ਦੇ ਅੰਦਰਲੇ ਦੀਵੇ ਰੌਸ਼ਨ ਹੋ ਜਾਣ ਤੇ ਹਰ ਇੱਕ ਬੰਦਾ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੇ ਤੇ ਆਖੇ ਵੀ ਮੈਂ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜਨਾ, ਮੈਂ ਪਾਵਨ ਬਾਣੀ ਨੂੰ ਪੜ੍ਹਨਾ। ਕਹਿੰਦੇ ਐਸਾ ਪ੍ਰਚਾਰ ਚਲਾ ਦਿਓ, ਐਸੀ ਪ੍ਰਚਾਰ ਦੀ ਹਨੇਰੀ ਲਿਆ ਦਿਓ, ਜਿਵੇਂ ਕਿ ਬਾਬਾ ਅਤਰ ਸਿੰਘ ਜੀ ਮਹਾਂਪੁਰਖ ਮਸਤੂਆਣਾ ਸਾਹਿਬ ਵਾਲਿਆਂ ਨੇ ਕੀਤਾ ਸੀ। ਹਜ਼ੂਰ ਸਾਹਿਬ ਤੋਂ ਆ ਕੇ ਮਾਲਵੇ ਦੇ ਵਿੱਚ ਅਜਿਹਾ ਪ੍ਰਚਾਰ ਕੀਤਾ, ਮਾਲਵੇ ਦੇ ਵਿੱਚ ਮਹਾਂਪੁਰਖਾਂ ਨੇ ਐਸੀ ਪ੍ਰਚਾਰ ਦੀ ਜਿਹੜੀ ਹੈ ਇੱਕ ਲੜੀ ਚਲਾਈ ਜਿਸ ਦੇ ਨਾਲ ਬਹੁਤ ਸਾਰੇ ਲੋਕਾਂ ਨੇ ਅੰਮ੍ਰਿਤ ਛਕਿਆ, ਅੰਮ੍ਰਿਤਧਾਰੀ ਹੋਏ। ਤੇ ਮਹਾਂਪੁਰਖਾਂ ਨੇ ਕਦੇ ਦੀਵਾਨ ਦੇ ਵਿੱਚ ਬੇਨਤੀ ਨਹੀਂ ਕੀਤੀ ਵੀ ਸੰਗਤ ਜੀ ਅੰਮ੍ਰਿਤ ਛਕੋ। ਉਹਨਾਂ ਦੇ ਸ਼ਬਦਾਂ ਵਿੱਚ, ਉਹਨਾਂ ਦੇ ਬੋਲਾਂ ਵਿੱਚ ਅਜਿਹੀ ਬਰਕਤ ਸੀ ਪਿਆਰਿਓ ਕਿ ਜਿਹੜਾ ਵੀ ਸੁਣ ਲੈਂਦਾ ਸੀ ਉਹ ਚਾਹੁੰਦਾ ਸੀ ਵੀ ਮਨਾ ਬਹੁਤ ਜ਼ਿੰਦਗੀ ਬਰਬਾਦ ਹੋ ਗਈ, ਇਹੀ ਸਮਾਂ ਹੈ, ਬਹੁਤ ਜਨਮ ਵਿਛਰੇ ਥੇ ਮਾਧੋ ਇਹ ਜਨਮ ਤੁਮਾਰੇ ਲੇਖੇ, ਵੀ ਹੁਣ ਤੇ ਅੰਮ੍ਰਿਤ ਛਕ ਕੇ ਗੁਰੂ ਵਾਲਾ ਹੋ ਜਾ। ਮਹਾਂਪੁਰਖਾਂ ਦੇ ਸ਼ਬਦਾਂ ਦੇ ਵਿੱਚ ਇੰਨੀ ਵੱਡੀ ਤਾਕਤ ਸੀ, ਇੰਨੀ ਵੱਡੀ ਸਮਰੱਥਾ ਸੀ। ਗੁਰਮੁਖ ਪਿਆਰਿਓ, ਗੁਰੂਘਰ ਜਾ ਕੇ ਆਪਾਂ ਦੀਵਾ ਜਗਾਈਏ। ਕਈ ਤੇ ਕਹਿੰਦੇ ਨਿਸ਼ਾਨ ਸਾਹਿਬ ਤੇ ਮੈਂ ਦੀਵਾ ਲਾਊਂ। ਹੁਣ ਕਈ ਥਾਵਾਂ ਤੇ ਅਜਿਹਾ ਹੋਇਆ ਵੀ ਨਿਸ਼ਾਨ ਸਾਹਿਬ ਤੇ ਦੀਵਾ ਲਾਤਾ, ਉਹ ਨਿਸ਼ਾਨ ਸਾਹਿਬ ਦੇ ਚੋਲੇ ਨੂੰ ਅੱਗ ਚੜ੍ਹ ਗਈ ਤੇ ਸਾਰਾ ਨਿਸ਼ਾਨ ਸਾਹਿਬ ਦਾ ਜਿਹੜਾ ਚੋਲਾ ਸੀ ਉਹ ਅਗਨ ਭੇਟ ਹੋ ਗਿਆ। ਹੁਣ ਸਾਡੀ ਜਿੱਦ ਨੇ ਤੇ ਬੇਅਦਬੀ ਕਰ ਦਿੱਤੀ ਨਾ। ਤੋ ਜਿੱਦ ਨਾ ਕਰੋ, ਅਸੀਂ ਨੀਚੇ ਲਾ ਦਿਓ, ਮੋਮਬੱਤੀ ਲਾਉਣੀ ਹੈ ਨੀਚੇ ਲਾ ਦਿਓ, ਜ਼ਰੂਰੀ ਥੋੜ੍ਹੀ ਆ ਵੀ ਅਸੀਂ ਤੇ ਨਿਸ਼ਾਨ ਸਾਹਿਬ ਦੇ ਥੜੇ ਦੀ ਲਾਵਾਂਗੇ। ਤੇ ਲੋਕਾਂ ਦਾ ਵੱਸ ਨਹੀਂ ਚੱਲਦਾ, ਅੰਦਰ ਗੋਲਕ ਕੋਲੇ ਕਿਹੜਾ ਨਾ ਮੋਮਬੱਤੀਆਂ ਲਾ ਆਉਣ, ਜਾਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਕੋਲੇ ਕਿਹੜਾ ਨਾ ਮੋਮਬੱਤੀਆਂ ਲਾ ਆਉਣ। ਜਿਹੜੇ ਸਮਝਦਾਰ ਹੈ ਉਹ ਠੀਕ ਹੈ, ਇੱਕ ਅੱਧੀ ਮੋਮਬੱਤੀ ਲਾਉਂਦੇ ਆ ਵੀ ਹਾਂ ਠੀਕ ਹੈ, ਚਲੋ ਸੰਗਤ ਲਾ ਰਹੀ ਹੈ ਆਪਾਂ ਵੀ ਲਾ ਦਈਏ। ਤੇ ਸਭ ਤੋਂ ਵੱਡਾ ਜਿਹੜਾ ਚਾਨਣ ਕਰਨ ਦੀ ਲੋੜ ਹੈ ਨਾ, ਉਹ ਹੈ ਹਿਰਦੇ ਰੂਪ ਘਰ ਦੇ ਵਿੱਚ, ਉਹ ਸ਼ਬਦ ਦੇ ਨਾਲ ਹੋਏਗਾ, ਗੁਰੂ ਦੀ ਸਿੱਖਿਆ ਨਾਲ ਹੋਏਗਾ। ਹੁਣ ਮੇਰੇ ਵਰਗਾ ਹਰੇਕ ਕਹਿ ਦਿੰਦਾ ਮੈਂ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ ਜੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣਾ ਹੀ ਕਾਫੀ ਨਹੀਂ ਹੈ ਸਿੱਖੋ, ਗੁਰੂ ਗ੍ਰੰਥ ਸਾਹਿਬ ਜੀ ਦੀ ਮੰਨਣਾ ਬਹੁਤ ਜ਼ਰੂਰੀ ਹੈ। ਜੇ ਅਸੀਂ ਨਾ ਮੰਨੀ ਪਿਆਰਿਓ, ਯਾਦ ਰੱਖੋ ਵੀ ਬਹੁਤ ਭਿਆਨਕ ਆ ਰਿਹਾ। ਕਈ ਕਹਿੰਦੇ ਜੀ ਦੀਵਾ ਲਾਓ ਜੀ ਧਨ ਦੀ ਪ੍ਰਾਪਤੀ ਹੋਏਗੀ, ਇੰਜ ਹੋਏਗਾ, ਆਹ ਜਗ੍ਹਾ ਤੇ ਦੀਵੇ ਲਾਓ ਇੰਝ। ਪਰ ਵੱਡੇ ਮਹਾਂਪੁਰਖ ਗੁਪਤ ਭੇਦ ਇਹੋ ਹੀ ਦੱਸਦੇ ਹੁੰਦੇ, ਜੇ ਸਿੱਖੋ ਦੀਵਾ ਜਗਾਉਣਾ ਹੀ ਹੈ, ਆਪਣੇ ਅੰਦਰ ਦੇ ਹਿਰਦੇ ਰੂਪ ਘਰ ਦਾ ਦੀਵਾ ਜਗਾਓ। ਕਹਿੰਦੇ ਤੁਸੀਂ ਮੰਗਣਾ ਆ ਤਾਂ ਗੁਰੂ ਤੋਂ ਮੰਗਿਓ, ਦੂਜੇ ਪਾਸੋਂ ਮੰਗੀਐ ਤਾਂ ਲਾਜ ਮਰਾਈਐ। ਕਹਿੰਦੇ ਇਸ ਕਰਕੇ ਗੁਰੂ ਤੋਂ ਝੋਲੀ ਅੱਡ ਕੇ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਸਿੱਖੋ, ਸਾਡੇ ਕੋਲੇ ਐਦੋਂ ਵੱਡਾ ਖਜ਼ਾਨਾ ਨਹੀਂ ਹੋ ਸਕਦਾ। 1430 ਅੰਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਸਾਨੂੰ ਮਹਾਰਾਜ ਨੇ ਦਿੱਤੇ। ਤੇ ਪਿਆਰਿਓ, ਇਹ ਸਤਿਗੁਰੂ ਦੀ ਪਾਵਨ ਬਾਣੀ, ਇਹ ਸ਼ਬਦ ਪਿਆਰਿਓ ਸਾਡੇ ਕੋਲੇ ਮੌਜੂਦ ਹੈ। ਜੇ ਅਸੀਂ ਅੱਜ ਵੀ ਨਾ ਸੰਭਾਲੀ ਤੇ ਗੁਰੂ ਦੀਆਂ ਬੇਅਦਬੀਆਂ ਵੀ ਹੁੰਦੀਆਂ ਰਹਿਣਗੀਆਂ। ਜੇ ਅਸੀਂ ਜਾਗਰੂਕ ਨਾ ਹੋਏ ਤੇ ਪਿਆਰਿਓ, ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੜ੍ਹ ਕੇ ਕਿਸੇ ਨੇ ਜਾਗਰੂਕ ਵੀ ਨਹੀਂ ਹੋਣਾ। ਪਹਿਲ ਸ਼ੁਰੂਆਤ ਅਸੀਂ ਕਰੀਏ, ਦੂਜੇ ਕੰਨੀ ਨਾ ਦੇਖੀਏ ਵੀ ਦੂਜਾ ਕਰੂ ਮੈਂ ਤਾਂ ਕਰੂੰ। ਆਪ ਦੇਖੀਏ, ਆਪ ਅੱਗੇ ਆਈਏ, ਫਿਰ ਸਾਡੇ ਤੇ ਗੁਰੂ ਦੀ ਕਿਰਪਾ ਹੋਏਗੀ। ਸੋ ਪਿਆਰਿਓ, ਇੰਨੀਆਂ ਕੁ ਬੇਨਤੀਆਂ ਕਰੋ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।